ਨਮਸਕਾਰ, global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ ਔਰ ਅੱਜ ਕਲੀਅਰ ਕੱਟ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਲੀਅਰ ਕੱਟ ਕਰਾਂਗੇ। ਬਹੁਤ ਸਾਰੇ ਮੁੱਦੇ ਨੇ ਕਿਉਂਕਿ ਸਿਆਸਤ ਭਖੀ ਹੋਈ ਹੈ, ਲੇਕਿਨ ਸਰਕਾਰ ਜਿਹੜੀ ਹੈ, ਪੰਜਾਬ ਸਰਕਾਰ, ਉਹ ਵੀ ਬਹੁਤ ਸਾਰੇ ਬਿਆਨ ਦੇ ਰਹੀ ਹੈ। ਉਧਰ Delhi ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਵੀ ਬਿਆਨ ਦਿੱਤੇ ਜਾ ਰਹੇ ਨੇ, ਲੇਕਿਨ ਉਹਨਾਂ ਦੇ ਉੱਤੇ ਜਿਹੜਾ ਆ ਇਸ ਵਕਤ ਈਡੀ ਦਾ ਸ਼ਿਕੰਜਾ ਵੀ ਤੇਜ਼ ਹੁੰਦਾ ਜਾ ਰਿਹਾ ਹੈ। ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇਸ ਵਕਤ ਆਮ ਆਦਮੀ ਪਾਰਟੀ ਤੋਂ ਸੀਨੀਅਰ ਸਪੋਕਸਪਰਸਨ ਜਿਹੜੇ ਨੇ ਬਿਕਰਮਜੀਤ ਸਿੰਘ ਪਾਸੀ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਪਾਸੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਵੀ ਜੀ, ਪ੍ਰਮਾਤਮਾ ਖੁਸ਼ੀਆਂ ਦੇਵੇ।
ਪਾਸੀ ਸਾਹਿਬ, ਸ਼ੁਰੂਆਤ ਇੱਥੋਂ ਹੀ ਕਰਦੇ ਹਾਂ। ਰਾਸ਼ਟਰਪਤੀ ਸ਼ਾਸਨ ਦੀ ਗੱਲ ਕੀਤੀ ਹੈ, ਤੁਹਾਡੇ ਜਿਹੜੇ ਲੀਡਰ Delhi ਦੇ ਵਿੱਚ ਨੇ, ਮੰਤਰੀ ਨੇ ਆਤਿਸ਼ੀ, ਉਹਨਾਂ ਦੇ ਵੱਲੋਂ ਵੀ ਇਹ ਗੱਲ ਕਹੀ ਗਈ, ਤੁਸੀਂ ਵੀ ਪ੍ਰੈਸ ਕਾਨਫਰੰਸ ਕੀਤੀ, ਤੁਸੀਂ ਵੀ ਇਹੀ ਗੱਲ ਕਹੀ ਕਿ ਬਈ ਇਹ ਜਿਹੜੇ ਹਾਲਾਤ ਨੇ, ਇਹ ਦੱਸਿਆ ਜਾ ਰਿਹਾ ਇੱਕ ਸੋਰਸਸ ਦੇ ਵੱਲੋਂ ਕਿ ਰਾਸ਼ਟਰਪਤੀ ਸ਼ਾਸਨ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਹੁਤ ਗੰਭੀਰ ਆਰੋਪ ਨੇ ਇਹ। ਇਹ ਗੰਭੀਰ ਆਰੋਪ ਤੁਸੀਂ ਜਸਟੀਫਾਈ ਕਰ ਪਾਓਗੇ ਅਗਰ ਤੁਹਾਡੇ ਤੋਂ ਪੁੱਛੇ ਜਾਣ ਬਾਅਦ ਦੇ ਵਿੱਚ ਕਿ ਤੁਸੀਂ ਕਿਹੜੇ ਬੁਨਿਆਦ ਤੇ ਕਹਿ ਰਹੇ ਹੋ ਇਹ ਗੱਲਾਂ?
ਇਹ ਇਕੱਲੇ ਆਰੋਪ ਨਹੀਂ ਹੈ, ਇਹਨਾਂ ਦੇ ਪਿੱਛੇ ਸੱਚਾਈ ਹੈ। ਆਤਿਸ਼ੀ ਜੀ ਨੇ ਦੱਸਿਆ ਕਿ ਬਿਲਕੁਲ ਭਰੋਸੇਯੋਗ ਸੂਤਰਾਂ ਤੋਂ ਉਹਨਾਂ ਨੇ ਦੱਸਿਆ ਕਿ ਪਤਾ ਲੱਗਿਆ।
ਹੂੰ
ਦੂਜੀ ਚੀਜ਼, ਐਕਟ ਐਂਡ ਕੰਡਕਟ ਵੀ ਇਹੀ ਚੀਜ਼ ਦਰਸਾ ਰਿਹਾ BJP ਦਾ। ਤੁਸੀਂ ਇੱਕ ਚੀਜ਼ ਦੇਖੋ, ਉੱਤਰਾਖੰਡ 'ਚ ਵੀ ਤਾਂ ਲਗਾਇਆ ਸੀ, ਫਿਰ ਇਹਨਾਂ ਨੂੰ ਮੂੰਹ ਦੀ ਖਾਣੀ ਪਈ।
ਹੂੰ
ਅੱਛਾ, BJP ਨੂੰ ਮਹਾਰਾਸ਼ਟਰ ਔਰ ਮੱਧ ਪ੍ਰਦੇਸ਼ 'ਚ ਨਕਾਰਤਾ ਸੀ ਲੋਕਾਂ ਨੇ, ਲੇਕਿਨ ਇਹਨਾਂ ਨੇ ਖੇਲਾ ਸ਼ਬਦ ਯੂਜ਼ ਕੀਤਾ ਸੀ ਉੱਥੇ ਜਦੋਂ ਸਰਕਾਰਾਂ ਤੋੜੀਆਂ।
ਹੂੰ ਜੀ ਹੂੰ
ਇਦਾਂ ਹੀ ਪਹਿਲਾਂ ਪੰਜਾਬ ਦੇ ਵਿੱਚ ਤੁਸੀਂ ਗੌਰ ਕਰੋ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਚੁਣੀ ਜਾਂਦੀ ਹੈ, ਗਵਰਨਰ ਸਾਹਿਬ ਨੇ ਪਹਿਲਾਂ ਤਾਂ ਹਰ ਕੰਮ ਦੇ ਵਿੱਚ ਰੋੜੇ ਅਟਕਾਏ ਸੀ। ਪੱਚੀ ਅਗਸਤ ਦੋ ਹਜ਼ਾਰ ਤੇਈ ਦਾ ਤੁਹਾਡੇ ਲੈਟਰ ਯਾਦ ਹੋਏਗਾ, ਜਦੋਂ ਗਵਰਨਰ ਸਾਹਿਬ ਨੇ ਸਿੱਧੀ ਖੁੱਲ੍ਹੇਆਮ ਹੀ ਧਮਕੀ ਦੇ ਦਿੱਤੀ ਸੀ ਰਾਸ਼ਟਰਪਤੀ ਰਾਜ ਲਾਗੂ ਕਰਨ ਦੀ, ਸਰਕਾਰ ਤੋੜਨ ਦੀ।
ਜੀ ਹੂੰ
ਅੱਛਾ, ਉਸ ਤੋਂ ਬਾਅਦ ਜਦੋਂ ਕਿਸਾਨਾਂ ਨਾਲ ਵਾਅਦਾ ਖਿਲਾਫੀ ਕੀਤੀ ਸੀ BJP ਨੇ, ਕਿਸਾਨਾਂ ਨਾਲ ਕੀਤੇ ਵਾਅਦੇ ਪੂਰੇ ਨਹੀਂ ਕੀਤੇ ਤੇ ਕਿਸਾਨ Delhi ਜਾਣਾ ਚਾਹੁੰਦੇ ਸੀ, ਕਿਸਾਨ ਧਰਨੇ ਤੇ ਬੈਠੇ, ਤੇ BJP ਦੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ
ਹੂੰ ਜੀ
ਉਹਨਾਂ ਨੇ ਕੀ ਕਿਹਾ ਸੀ? ਉਹਨਾਂ ਨੇ ਕਿਹਾ ਸੀ ਪੰਜਾਬ 'ਚ ਰਾਸ਼ਟਰਪਤੀ ਰਾਜ ਲਾਗੂ ਕਰੋ।
ਹੂੰ
ਅੱਛਾ, Delhi ਦੇ ਵਿੱਚ ਹੁਣ ਤੁਸੀਂ ਦੇਖੋ, ਇੱਕ ਸ਼ੜਯੰਤਰ ਦੇ ਤਹਿਤ ਇੱਕ ਕੇਸ ਦੇ ਵਿੱਚ ਫਰੇਮ ਕਰਕੇ ਕੇਜਰੀਵਾਲ ਜੀ ਨੂੰ ਪਹਿਲਾਂ ਜੇਲ੍ਹ ਭੇਜਿਆ ਜਾਂਦਾ, ਉਸ ਤੋਂ ਬਾਅਦ ਲਗਾਤਾਰ ਸਾਡੇ ਲੀਡਰਾਂ ਨੂੰ ਉੱਥੇ ਡਰਾਇਆ, ਧਮਕਾਇਆ, ਲਾਲਚ ਦਿੱਤੇ ਜਾਂਦੇ।
ਹੂੰ
ਉਸ ਤੋਂ ਬਾਅਦ ਲਗਾਤਾਰ ਜਿਹੜੇ ਉੱਥੋਂ ਦੇ ਐਲਜੀ ਸਾਹਿਬ ਹੈ ਉਹ ਪਰੇਸ਼ਾਨੀਆਂ ਪੈਦਾ ਕਰ ਰਹੇ ਹੈ।
ਹੂੰ
ਜਿਹੜੀਆਂ ਪੋਸਟਿੰਗਸ ਖਾਲੀ ਪਈਆਂ, ਵਿਭਾਗ ਖਾਲੀ ਪਏ ਆ, ਜਿਨ੍ਹਾਂ ਦੇ ਦੀ ਪੋਸਟਿੰਗਸ ਬਹੁਤ ਜ਼ਰੂਰੀ ਹੈ ਲੋਕਾਂ ਨੂੰ ਸਹੂਲਤਾਂ ਦੇਣ ਲਈ, ਸਰਕਾਰ ਦਾ ਕੰਮ ਸੁਚਾਰੂ ਰੂਪ ਨਾਲ ਚੱਲਦੇ ਰੱਖਣ ਦੇ ਲਈ, ਉਹਨਾਂ ਪੋਸਟਿੰਗਸ ਨੂੰ ਪੂਰਾ ਨਹੀਂ ਕੀਤਾ ਜਾ ਰਿਹਾ, ਭਰਿਆ ਨਹੀਂ ਜਾ ਰਿਹਾ।
ਹੂੰ
ਜੇ ਆਫੀਸਰਸ ਭਰੇ ਉੱਥੇ ਸੀਟਿੰਗਸ ਹੋਏਗੀ ਹੀ ਨਹੀਂ, ਅਪੁਆਇੰਟ ਹੀ ਨਹੀਂ ਕੀਤੇ ਜਾਣਗੇ, ਵਰਕ ਨੂੰ ਕਿੰਨਾ ਵੱਡਾ ਨੁਕਸਾਨ ਹੋਏਗਾ, ਵਰਕ 'ਚ ਰੁਕਾਵਟਾਂ ਪੈਣਗੀਆਂ।
ਹੂੰ
ਜਿਹੜੇ ਆਫੀਸਰਸ ਉੱਥੇ ਅਪਾਇੰਟਡ ਹੈ, ਉਹ ਕੋਡ ਆਫ ਕੰਡਕਟ ਦਾ ਬਹਾਨਾ ਕਰਕੇ ਮੀਟਿੰਗਸ ਦੇ ਵਿੱਚ ਆ ਆ ਨਹੀਂ ਰਹੇ। ਮਿਨਿਸਟਰਸ ਬੁਲਾ ਰਹੇ ਹੈ ਔਰ ਆਫੀਸਰਸ ਟਾਲ ਰਹੇ ਹੈ। ਉਹਨਾਂ ਦੇ ਪਿੱਛੇ ਵੀ ਖੇਡ ਖੇਡਿਆ ਜਾ ਰਿਹਾ ਹੈ। ਲਗਾਤਾਰ ਐਮਐਲਏਜ਼ ਨੂੰ ਦਬਾਅ ਪਾਇਆ ਜਾ ਰਿਹਾ ਹੈ। ਲਗਾਤਾਰ ਈਡੀ, ਸੀਬੀਆਈ ਵਰਗੀ ਸੰਸਥਾਵਾਂ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ।
ਲੇਕਿਨ ਪਾਸੀ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਈਡੀ ਦਾ, ਜਿਹੜੀ ਸੀਬੀਆਈ ਹੈ, ਉਹਦਾ ਦੁਰਉਪਯੋਗ ਕੀਤਾ ਜਾ ਰਿਹਾ, ਲੇਕਿਨ ਹੁਣ ਈਡੀ ਨੇ ਜਿਸ ਵਕਤ ਪਿਛਲੇ ਸਮੇਂ ਜਦੋਂ ਪੇਸ਼ੀ ਕੀਤੀ, ਹਾਈ ਕੋਰਟ ਦੇ ਵਿੱਚ ਪੇਸ਼ੀ ਹੋਈ ਕੇਜਰੀਵਾਲ ਸਾਹਿਬ ਦੀ, ਉਹ ਕਹਿੰਦੇ ਸਾਡੇ ਕੋਲ ਸਾਰੇ ਹੁਣ ਰਿਕਾਰਡਿੰਗਸ ਹੈਗੀਆਂ, ਬਿਆਨ ਹੈਗੇ ਨੇ, ਜਿਨ੍ਹਾਂ ਦੇ ਵਿੱਚ ਕੇਜਰੀਵਾਲ ਜਿਹੜੇ ਨੇ ਉਹ ਐਕਸਾਈਜ਼ ਪਾਲਿਸੀ ਦੇ ਵਿੱਚ ਦੋਸ਼ੀਆਂ ਦੇ ਵਿੱਚ ਸ਼ਾਮਲ ਹੁੰਦੇ ਨੇ। ਬਹੁਤ ਸਾਰੀਆਂ ਚੀਜ਼ਾਂ ਉਹਨਾਂ ਦੇ ਵੱਲੋਂ ਕਹੀਆਂ ਜਾ ਰਹੀਆਂ ਨੇ, ਲੇਕਿਨ ਤੁਹਾਡੇ ਵੱਲੋਂ ਅਕਸਰ ਕਿਹਾ ਜਾਂਦਾ ਕਿ ਸਿਰਫ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਦੇ ਉੱਤੇ ਪੂਰੀ ਕੀ ਤੁਹਾਡਾ ਟੇਕ ਕੀ ਹੈ ਇਹਦੇ ਉੱਤੇ? ਕਿਉਂਕਿ ਜਿਸ ਵਕਤ ਈਡੀ ਚੱਕੇਗੀ, ਈਡੀ ਨੇ ਤਾਂ ਕਹਿੰਦੇ ਆਪਾਂ ਗਿਆਰਾਂ ਪਹਿਲੇ ਸੰਮਨ ਭੇਜੇ ਤਦ ਨਹੀਂ ਆਏ, ਉਹਦੇ ਉੱਤੇ ਵੀ ਬਹੁਤ ਜ਼ਿਆਦਾ ਇੱਕ ਬਹੁਤ ਵੱਡੀਆਂ ਖਬਰਾਂ ਬਣੀਆਂ ਕਿ ਕੇਜਰੀਵਾਲ ਸਾਹਿਬ ਜਾ ਨਹੀਂ ਰਹੇ, ਜਾ ਨਹੀਂ ਰਹੇ।
ਦੇਖੋ, ਬਹੁਤ ਵਧੀਆ ਕੁਐਸਚਨ ਕੀਤਾ ਤੁਸੀਂ, ਸੋ that ਕਿ ਲੋਕਾਂ ਤੱਕ ਵੀ ਸਾਰੀ ਸੱਚਾਈ ਜਾਵੇ। ਈਡੀ ਨੇ ਸੰਮਨ ਭੇਜੇ, ਇਹ ਸੱਚ ਹੈ, ਭੇਜੇ।
ਜੀ,
ਕਦੋਂ ਭੇਜਣੇ ਸ਼ੁਰੂ ਕੀਤੇ? ਲਾਸਟ ਮੰਥਸ ਆਫ ਦੋ ਹਜ਼ਾਰ ਤੇਈ, ਅਕਤੂਬਰ ਨਵੰਬਰ ਤੋਂ ਬਾਅਦ।
ਬਿਲਕੁਲ ਠੀਕ ਹੈ ਤੁਹਾਡੀ ਗੱਲ।
ਉਦੋਂ ਲੈ ਕੇ ਅਫ ਮਾਰਚ ਦੋ ਹਜ਼ਾਰ ਚੌਵੀ ਤੱਕ ਹੀ ਅੱਠ ਨੌ ਸੰਮਨ ਭੇਜਤੇ
ਜੀ।
ਕੇਜਰੀਵਾਲ ਜੀ ਨੂੰ। ਹਰ ਸੰਮਨ ਦਾ ਅਸੀਂ ਜਵਾਬ ਦਿੱਤਾ। ਹਰ ਸੰਮਨ ਤੋਂ ਬਾਅਦ ਡਿਟੇਲ ਚ ਪੁੱਛਿਆ ਕਿ ਤੁਸੀਂ ਕਿਸ ਕਪੈਸਿਟੀ ਚ ਬੁਲਾਉਣਾ ਚਾਹੁੰਦੇ ਹੋ, as a chief minister, as a party president, as a accused ਜਾਂ ਐਜ਼ ਏ ਵਿਟਨੈਸ।
ਹੂੰ ਹੂੰ
ਈਡੀ ਰਿਪਲਾਈ ਨਹੀਂ ਦੇ ਪਾਈ, ਸਿਰਫ ਇੱਕ ਸੰਮਨ ਭੇਜਦੇ ਰਹੇ। ਤੁਹਾਡੇ ਇਹ ਵੀ ਯਾਦ ਹੋਏਗਾ ਕਿ ਜਦੋਂ ਕੋਰਟ ਦੇ ਵਿੱਚ ਪਹਿਲੀ ਵਾਰ ਈਡੀ ਗਈ ਹੈ, ਇਹ ਕੇਜਰੀਵਾਲ ਜੀ ਵੱਲੋਂ ਨਾਲ ਦੀ ਨਾਲ ਰਿਪਰੈਜ਼ੈਂਟੇਸ਼ਨ ਕੋਰਟ ਦੇ ਵਿੱਚ ਦਿੱਤੀ ਗਈ ਕਿ ਹਾਂਜੀ, ਅਸੀਂ ਪੇਸ਼ ਹੋ ਰਹੇ ਹਾਂ, ਕਿਉਂਕਿ ਕੋਰਟ ਦੇ ਵਿੱਚ ਅਸੀਂ ਪੇਸ਼ ਕਰਨ ਨੂੰ ਤਿਆਰ ਸੀ।
ਹੂੰ ਬਿਲਕੁਲ।
ਲੇਕਿਨ ਈਡੀ ਦੀ ਮਨਸ਼ਾ ਸਾਨੂੰ ਪਹਿਲਾਂ ਵੀ ਪਤਾ ਸੀ ਕਿ ਕੇਜਰੀਵਾਲ ਜੀ ਨੂੰ ਇਹ ਚੁਣਾਵ ਪ੍ਰਚਾਰ ਤੋਂ ਦੂਰ ਕਰਨਾ ਚਾਹੁੰਦੇ ਆ, ਔਰ ਈਡੀ ਵੀ ਹਰ ਹਫਤੇ ਹੀ ਸੰਮਨ ਭੇਜਦੀ ਰਹੀ, ਹਰ ਹਫਤੇ ਅਸੀਂ ਉਹਨਾਂ ਦੀ ਰਿਪਲਾਈ ਦਿੰਦੇ ਰਹੇ। ਉਹ ਕੋਈ ਉਹਦਾ ਜਿਹੜੀ ਸਾਡੀ ਰਿਪਲਾਈ ਦੀ ਕੋਈ ਵੀ ਪ੍ਰੋਪਰ ਰਿਪਲਾਈ ਨਹੀਂ ਦੇ ਪਾਏ, ਜਵਾਬ ਨਹੀਂ ਦੇ ਪਾਏ। ਹੁਣ ਗੱਲ ਆ ਜਾਂਦੀ ਹੈ ਕਿ ਈਡੀ ਕਹਿੰਦੀ ਹੈ ਸਾਡੇ ਕੋਲ ਐਵੀਡੈਂਸ ਹੈ।
ਹੂੰ
ਕੀ ਐਵੀਡੈਂਸ ਹੈ? ਇੱਕ ਹੁੰਦਾ ਅਪਰੂਵਰ, ਇੱਕ ਹੁੰਦਾ ਇੰਟਰਸਟਿਡ ਵਿਟਨੈਸ।
ਹੂੰ
ਇਹਨਾਂ ਨੇ ਆਧਾਰ ਬਣਾਇਆ ਮੁੰਗਟਾ ਰੈੱਡੀ ਔਰ ਰਾਘਵ ਦੇ ਬਿਆਨਾਂ ਨੂੰ ਤੇ ਸਰਥ ਰੈੱਡੀ ਦੇ ਬਿਆਨ ਨੂੰ।
ਜੀ।
ਹੁਣ ਉਹੀ ਮੁੰਗਟਾ ਰੈੱਡੀ ਤੇ ਰਾਘਵ ਹੈ ਜਿਨ੍ਹਾਂ ਦੀਆਂ ਪਹਿਲੀ ਅੱਠ ਸਟੇਟਮੈਂਟਸ ਦੇ ਵਿੱਚ ਕੇਜਰੀਵਾਲ ਜੀ ਦੇ ਉੱਤੇ ਕੋਈ ਐਲੀਗੇਸ਼ਨ ਨਹੀਂ ਹੈ। ਰਾਘਵ ਨੂੰ ਤੁਸੀਂ ਕ੍ਰੋਨੋਲੋਜੀ ਦੇਖੋ, ਸੋਲਾਂ ਸਤੰਬਰ ਨੂੰ ਇਹ ਈਡੀ ਮੁੰਗਟਾ ਰੈਡੀ ਦੇ ਖਿਲਾਫ ਸ਼ੁਰੂ ਕਰਦੀ ਹੈ।
ਜੀ।
ਫੈਬਰਰੀ ਦੇ ਵਿੱਚ ਰਾਘਵ ਨੂੰ ਅਰੈਸਟ ਕਰ ਲਿਆ ਜਾਂਦਾ।
ਹੂੰ
ਰਾਘਵ ਔਰ ਮੁੰਗਟਾ ਰੈਡੀ ਵੱਲੋਂ ਕੇਜਰੀਵਾਲ ਜੀ ਦਾ ਕਿਤੇ ਕੋਈ ਨਾਮ ਨਹੀਂ ਹੈ, ਕਿਤੇ ਕੋਈ ਐਲੀਗੇਸ਼ਨ ਨਹੀਂ ਹੈ ਅੱਠ ਸਟੇਟਮੈਂਟਸ ਦੇ ਵਿੱਚ। ਸੋਲਾਂ ਜੁਲਾਈ ਨੂੰ ਰਾਘਵ ਕੇਜਰੀਵਾਲ ਜੀ ਦੇ ਖਿਲਾਫ ਬਿਆਨ ਦੇ ਦਿੰਦਾ, ਰੁੰਗਟਾ ਰੈਡੀ ਬਿਆਨ ਦੇ ਦਿੰਦੇ ਆ, ਮੁੰਗਟਾ ਰੈਡੀ, ਸੌਰੀ ਮੈਂ ਰੁੰਗਟਾ ਕਹਿ ਗਿਆ, ਮੁੰਗਟਾ ਰੈਡੀ।
ਹੂੰ
ਤੇ ਅਠਾਰਾਂ ਜੁਲਾਈ ਨੂੰ ਫਿਰ ਰਾਘਵ ਦੀ ਜ਼ਮਾਨਤ ਵੀ ਹੋ ਜਾਂਦੀ ਹੈ।
ਜੀ।
ਇਹ ਕੀ ਦਰਸਾ ਰਿਹਾ ਕਿ ਜਦੋਂ ਤੱਕ ਉਹਨਾਂ ਨੇ ਕੇਜਰੀਵਾਲ ਜੀ ਦਾ ਨਾਮ ਨਹੀਂ ਲਿੱਤਾ,
ਹੂੰ
ਉਦੋਂ ਤੱਕ ਉਹਨਾਂ ਨੂੰ ਜ਼ਮਾਨਤ ਨਹੀਂ ਲੈਣ ਦਿੱਤੀ ਗਈ।
ਮਤਲਬ ਕੋਈ ਦਬਾਅ ਸੀਗਾ ਉਹਨਾਂ ਦੇ ਉੱਤੇ ਕਿ ਨਾਮ ਲਓ।
ਆਬਵੀਅਸਲੀ ਆਬਵੀਅਸਲੀ ਫਿਰ ਹੁਣ ਮੁੰਗਟਾ ਰੈਡੀ ਹੈ ਕੌਣ ਹੈ? ਐਨਡੀਏ ਦੇ ਆਪਣੀ ਭਾਈਵਾਲ ਪਾਰਟੀ ਤੋਂ BJP ਉਹਨੂੰ ਟਿਕਟ ਦਿਲਵਾਉਂਦੀ ਹੈ। ਉਹ ਅੱਜ ਮੋਦੀ ਜੀ ਦੀ ਫੋਟੋ ਲਾ ਕੇ ਚੁਣਾਵ ਪ੍ਰਚਾਰ ਕਰ ਰਿਹਾ ਹੈ, ਯਾਨੀ ਹੁਣ ਉਹ ਅਪਰੂਵਰ ਨਹੀਂ, ਇੰਟਰਸਟਿਡ ਵਿਟਨੈਸ ਬਣ ਚੁੱਕਿਆ।
ਹੂੰ
ਕੋਰਟ ਇਹਨੂੰ ਜ਼ਰੂਰ ਦੇਖੇਗੀ ਪੱਖ ਨੂੰ। ਦੂਜਾ ਹੁਣ ਆ ਜਾਓ ਸਰਥ ਰੈਡੀ ਤੇ।
ਹੂੰ
ਸਰਥ ਰੈਡੀ ਕੌਣ ਹੈ? ਜਿਹੜਾ BJP ਨੂੰ ਇਲੈਕਟਰਲ ਫੰਡ ਦਿੰਦਾ ਹੈ। ਪਹਿਲੀਆਂ ਸਟੇਟਮੈਂਟਸ ਤਾਂ ਉਹਦੇ ਵਿੱਚ ਵੀ ਕੇਜਰੀਵਾਲ ਜੀ ਦਾ ਨਾਮ ਨਹੀਂ ਹੈ, ਲੇਕਿਨ ਸਰਥ ਰੈਡੀ ਨੂੰ ਅਰੈਸਟ ਕਰ ਲਿਆ ਜਾਂਦਾ।
ਜੀ।
ਅਰੈਸਟ ਹੋਣ ਤੋਂ ਬਾਅਦ BJP ਉਹ ਤੋਂ ਇਲੈਕਟਰਲ ਫੰਡ ਵੀ ਲੈਂਦੀ ਹੈ, ਤੇ ਕਿਤੇ ਨਾ ਕਿਤੇ ਉਹਦੀ ਤਾਰ ਵੀ ਕਿਹਦੇ ਨਾਲ ਜੁੜੀ ਹੋਈ ਹੈ?
ਹੂੰ
ਜਿਹਨੂੰ ਉਹ ਫੰਡ ਦੇ ਰਿਹਾ, ਜਿੱਥੇ ਉਹ ਪੈਸਾ ਇਨਵੈਸਟ ਕਰ ਰਿਹਾ ਹੈ, ਉਹਦੇ ਇੰਟਰਸਟ ਤਾਂ ਉੱਥੇ ਸਾਂਝੇ ਹੋਏ ਨਾ। ਐਦਾਂ ਕੇਜਰੀਵਾਲ ਜੀ ਨੂੰ ਫਰੇਮ ਕੀਤਾ ਗਿਆ।
ਲੇਕਿਨ ਇਹਦੇ ਉੱਤੇ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਕੇਜਰੀਵਾਲ ਜੀ ਨੂੰ ਐਕਸਾਈਜ਼ ਪਾਲਿਸੀ ਦੇ ਉੱਤੇ ਜਿਹਦਾ ਘੁਟਾਲਾ ਪੂਰਾ ਲਗਾ ਕੇ ਜਿਹੜਾ ਫਰੇਮ ਕੀਤਾ ਗਿਆ, ਉਸ ਦੀ ਬੁਨਿਆਦ ਤੇ ਉਸੇ ਤਹਿਤ ਤੇ ਕੁਝ ਦਿਨ ਪਹਿਲਾਂ ਜਿਹੜੇ ਸੁਨੀਲ ਜਾਖੜ ਨੇ BJP ਪ੍ਰਧਾਨ, ਉਹ ਇਲੈਕਸ਼ਨ ਕਮਿਸ਼ਨ ਦੇ ਕੋਲ ਵੀ ਜਾ ਕੇ ਉਹ ਕਹਿੰਦੇ ਕਿ ਇਸੇ ਤਰੀਕੇ ਦੇ ਨਾਲ ਜਿਹੜੀ ਹੈ ਹੁਣ ਇਹ ਐਕਸਾਈਜ਼ ਪਾਲਿਸੀ ਦੇ ਉੱਤੇ ਜਿਹੜੀ ਇਨਵੈਸਟੀਗੇਸ਼ਨ ਹੈ ਪੰਜਾਬ 'ਚ ਵੀ ਆਉਣੀ ਚਾਹੀਦੀ, ਵਿੱਤ ਮੰਤਰੀ ਦੇ ਘਰ ਤੱਕ ਵੀ ਜਾਣੀ ਚਾਹੀਦੀ ਹੈ। ਉਹਨਾਂ ਨੇ ਬਕਾਇਦਾ ਨਾਮ ਲਿਆ ਹਰਪਾਲ ਚੀਮਾ ਦਾ, ਕਹਿੰਦੇ ਉਹਨਾਂ ਤੱਕ ਵੀ ਪਹੁੰਚਣੀ ਚਾਹੀਦੀ ਹੈ ਐਕਸਾਈਜ਼ ਪਾਲਿਸੀ ਦਾ ਹੱਥ ਜਿਹੜਾ ਈਡੀ ਦਾ।
ਤੁਹਾਡੇ ਇਸੇ ਕੁਐਸਚਨ ਦੇ ਵਿੱਚ ਤੁਹਾਡੇ ਪਹਿਲੇ ਕੁਐਸਚਨ ਦਾ ਆਨਸਰ ਆ ਗਿਆ। ਉਹ ਕਿੱਦਾਂ? ਕਿ ਇਹਨਾਂ ਨੇ ਦੇਖਿਆ ਕਿ Delhi ਦੇ ਵਿੱਚ ਅਸੀਂ ਫਰੇਮ ਕਰ ਲਿਆ, ਪੰਜਾਬ 'ਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨੂੰ ਵੀ ਪਰੇਸ਼ਾਨ ਕੀਤਾ ਜਾਏ, ਇੱਥੇ ਵੀ ਜਿਹੜਾ ਆਪਰੇਸ਼ਨ ਲੋਟਸ ਚਲਾਇਆ ਜਾਏ। ਇਹ ਉਹੀ ਸੁਨੀਲ ਜਾਖੜ ਜੀ ਹੈ ਜਿਨ੍ਹਾਂ ਨੇ ਜਦੋਂ ਕਿਸਾਨ ਧਰਨੇ ਤੇ ਬੈਠੇ ਸੀ, ਸੁਨੀਲ ਜਾਖੜ ਜੀ ਨੇ ਕੀ ਸਟੇਟਮੈਂਟ ਦਿੱਤੀ ਸੀ? ਪੰਜਾਬ 'ਚ ਰਾਸ਼ਟਰਪਤੀ ਰਾਜ ਲਾਗੂ ਕਰ ਦਿਓ।
ਹੂੰ
ਹੁਣ ਉਹ ਕੀ ਚਾਹ ਰਹੇ ਹੈ? ਉਹ ਈਡੀ ਦਾ ਦੁਰਉਪਯੋਗ ਪੰਜਾਬ 'ਚ ਵੀ ਲਗਾਤਾਰ ਜਾਰੀ ਕਰਨਾ ਚਾਹ ਰਹੇ ਹੈ। ਤੁਸੀਂ ਮੈਨੂੰ ਇੱਕ ਚੀਜ਼ ਦੇਖੋ ਕਿ ਇਹੀ ਐਕਸਾਈਜ਼ ਪਾਲਿਸੀ ਹੈ, ਜਦੋਂ Delhi 'ਚ ਲਾਗੂ ਹੋਈ ਉੱਥੋਂ ਵੀ ਰੈਵਨਿਊ ਵਧਿਆ, ਪੰਜਾਬ 'ਚ ਹੁਣ ਰੈਵਨਿਊ ਵਧਿਆ ਐਕਸਾਈਜ਼ ਦਾ। ਚੀਮਾ ਜੀ ਨੇ ਪੂਰੀ ਡਿਟੇਲ ਦੇ ਵਿੱਚ ਦੱਸਿਆ ਸੀ। ਇੱਕ ਇੱਕ ਪੈਸਾ ਇਮਾਨਦਾਰੀ ਨਾਲ ਕਲੈਕਟ ਹੋ ਰਿਹਾ, ਇੱਕ ਇੱਕ ਪੈਸਾ ਇਮਾਨਦਾਰੀ ਨਾਲ ਪੰਜਾਬ ਦੇ ਵਿੱਚ ਲੱਗ ਰਿਹਾ। ਔਰ ਮੈਂ ਇਸ ਕਹਿਣ 'ਚ ਮੈਨੂੰ ਕੋਈ ਗੁਰੇਜ਼ ਨਹੀਂ ਹੈ ਕਿ ਭਗਵੰਤ ਮਾਨ ਜੀ, ਚੀਮਾ ਜੀ, ਸਾਡੇ ਏਡੀ ਵਧੀਆ ਲੀਡਰਸ਼ਿਪ ਹੈ ਜੋ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ।
ਹੁਣ ਇਹ ਉਸੇ ਪਾਰਟ ਨੂੰ, ਉਸੇ ਪੋਲਿਟਿਕਸ ਨੂੰ ਪੰਜਾਬ 'ਚ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹੈ। ਇਹ ਤੁਹਾਡੇ ਕੁਐਸਚਨ ਨੇ ਹੀ ਦੱਸਤਾ ਕਿ ਈਡੀ ਤਾਂ ਕਹਿ ਰਹੀ ਹੈ ਕਿ ਹਲੇ ਪੰਜਾਬ 'ਚ ਇਹੋ ਜਿਹਾ ਕੁਝ ਨਹੀਂ ਹੈ, ਕਿਸੇ ਸੰਸਥਾ ਨੇ ਇਦਾਂ ਨਹੀਂ ਕਿਹਾ, ਲੇਕਿਨ BJP ਦਾ ਪੰਜਾਬ ਪ੍ਰਧਾਨ ਰੋਲਾ ਪਾਉਣ ਦੀ ਫਿਰ ਦੁਬਾਰਾ ਸ਼ੁਰੂ ਕਰ ਰਿਹਾ, ਤਾਂ ਕਿਤੇ ਨਾ ਕਿਤੇ ਉੱਪਰੋਂ ਐ ਸਿਗਨਲ ਆਇਆ ਕਿ ਆਪਾਂ ਪੰਜਾਬ 'ਚ ਵੀ ਫਰੇਮ ਕਰਨਾ ਸ਼ੁਰੂ ਕਰੀਏ। ਇਹ ਸਿਗਨਲ ਆ ਰਿਹਾ ਦਾ ਮਤਲਬ
ਮਤਲਬ ਦੋਨੋਂ ਪਾਸਿਓਂ, Delhi ਦੇ ਵਿੱਚ ਵੀ ਔਰ ਪੰਜਾਬ ਦੇ ਵਿੱਚ ਵੀ, ਭਾਜਪਾ ਆਮ ਆਦਮੀ ਪਾਰਟੀ ਤੋਂ ਡਰ ਰਹੀ ਹੈ, ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਡਰ ਰਹੀ ਹੈ।
ਆਪਣੀਆਂ ਕਰਤੂਤਾਂ ਤੋਂ ਵੀ ਡਰ ਰਹੀ ਹੈ, ਆਮ ਆਦਮੀ ਪਾਰਟੀ ਦੁਆਰਾ ਜਿਹੜਾ ਲੋਕ ਹਿਤੈਸ਼ੀ ਕੰਮ ਕੀਤੇ ਜਾ ਰਹੇ ਆ ਉਹਨਾਂ ਤੋਂ ਵੀ ਡਰ ਰਹੀ ਹੈ। ਇੱਕ ਬੇਸਿਕ ਸੋਚ ਦਾ ਫਰਕ ਹੈ। ਕੋਵਿਡ ਦਾ ਸਮਾਂ ਸੀਗਾ ਜਿਹੜਾ, ਉਹਦੇ 'ਚ ਭਾਰਤ ਦੀ ਜੀਡੀਪੀ ਵੀ ਡਾਊਨ ਆਈ ਪੰਜਾਬ ਦੀ ਜੀਐਸਡੀਪੀ ਵੀ ਡਾਊਨ ਆਈ,
ਜੀ, ਬਿਲਕੁਲ,
ਆਪਾਂ ਲੋਕਾਂ ਦੀ ਆਮਦਨਾਂ ਵੀ ਬਹੁਤ ਘਟ ਗਈਆਂ ਸੀ,
ਹੂੰ
ਤੁਹਾਡੇ ਯਾਦ ਹੋਏਗਾ।
ਬਿਲਕੁਲ।
ਅੱਛਾ, ਲੇਕਿਨ ਚੰਦ ਘਰਾਣੇ ਇਹੋ ਜਿਹੇ ਸੀ ਜਿਹੜੇ BJP ਜਾਂ ਲੀਡਰਸ਼ਿਪ ਦੇ ਚਹੇਤੇ ਘਰਾਣੇ ਆ, ਉਹਨਾਂ ਦੀ ਜਰਾ ਵੈਲਥ ਚੈੱਕ ਕਰਿਓ, ਉਹ ਡਬਲ ਹੋਈ ਹੈ।
ਹੂੰ
ਅੱਛਾ, ਜਿਹੜੀ ਫਾਰਮਾਸਿਊਟੀਕਲਸ ਕੰਪਨੀਆਂ ਉਹਨਾਂ ਦਿਨਾਂ ਦੇ ਵਿੱਚ ਅਮੀਰ ਹੋਈਆਂ, ਉਹਨਾਂ ਦੇ ਫੰਡ ਵੀ BJP ਨੂੰ ਗਏ ਆ। ਤੁਹਾਨੂੰ ਪਤਾ ਹੈ ਕਿ ਦੋ ਹਜ਼ਾਰ ਇੱਕ ਤੋਂ ਅੱਜ ਤੱਕ ਦਾ ਜੇ ਤੁਸੀਂ ਅੰਕੜਾ ਕੱਢੋਗੇ ਨਾ, ਦੋ ਹਜ਼ਾਰ ਚੌਦਾਂ ਤੋਂ ਬਾਅਦ ਦਾ ਖਾਸ ਕਰ, ਇਸ ਸਰਕਾਰ ਦੇ ਵਿੱਚ ਮਿਡਲ ਵਰਗ ਪਰੇਸ਼ਾਨ ਹੋਇਆ, ਗਰੀਬੀ ਵੱਲ ਗਿਆ, ਗਰੀਬ ਲੋਕਾਂ ਦੀ ਆਮਦਨ ਹੋਰ ਘਟੀ ਹੈ, ਅਮੀਰ ਵੱਧ ਅਮੀਰ ਹੁੰਦੇ ਚਲੇ ਗਏ ਤੇ ਅਰਬਪਤੀਆਂ ਦੀ ਗਿਣਤੀ ਵੀ ਵਧੀ ਹੈ। ਇੱਕ ਤੁਸੀਂ
ਕਿਹੜੀ ਇੱਕ ਸਰਕਾਰ? ਤੁਸੀਂ ਕੇਂਦਰ ਸਰਕਾਰ ਦੀ ਗੱਲ ਕਰ ਰਹੇ ਹੋ?
ਕੇਂਦਰ ਸਰਕਾਰ BJP ਦੀ।
ਹਾਂ।
ਹੁਣ ਇਹਨਾਂ ਦੀ ਜਿਹੜੀ ਕਾਰਪੋਰੇਟਸ ਨੂੰ ਫਾਇਦਾ ਦੇਣ ਦੀ, ਜਿੱਦਾਂ ਇਹਨਾਂ ਨੇ ਚੌਦਾਂ ਲੱਖ ਕਰੋੜ ਤੋਂ ਉੱਪਰ ਐਨਪੀਏ ਲੋਕਾਂ ਜਿਹੜਾ ਕਾਰਪੋਰੇਟਸ ਦਾ ਫਾਇਦਾ ਕੀਤਾ, ਕਰਜ਼ੇ ਮਾਫ ਕਰਤੇ, ਇਹਨਾਂ ਦੀ ਜਿਹੜੀ ਕਾਰਪੋਰੇਟਸ ਪੱਖੀ ਪਾਲਿਸੀਜ਼ ਹੈ, ਲੋਕਾਂ ਨੂੰ ਪੀਸਣ ਵਾਲੀਆਂ ਪਾਲਿਸੀਜ਼ ਹੈ, ਮਹਿੰਗਾਈ, ਸਿਲੰਡਰ ਕਿੱਥੇ ਪਹੁੰਚ ਗਿਆ, ਪੈਟਰੋਲ ਡੀਜ਼ਲ ਕਿੱਥੇ ਹੈ, ਪੈਸੇ ਦੀ ਹਾਲਤ, ਰੁਪਈਏ ਦੀ ਹਾਲਤ ਆਪਾਂ ਦੇਖ ਰਹੇ ਹਾਂ, ਇਹਨੂੰ ਚੋਟ ਪਹੁੰਚਾਈ ਆਮ ਆਦਮੀ ਪਾਰਟੀ ਦੀ ਲੋਕ ਪੱਖੀ ਨੀਤੀਆਂ ਨੇ।
ਹੂੰ
ਅਸੀਂ ਗੱਲ ਕਾਹਦੀ ਕੀਤੀ? ਅਸੀਂ ਗੱਲ ਕੀਤੀ ਆ ਰੋਜ਼ਗਾਰ ਦੀ ਕਿ ਲੋਕਾਂ ਨੂੰ ਰੋਜ਼ਗਾਰ ਦਿਓ। ਅਸੀਂ ਗੱਲ ਕੀਤੀ ਹੈ ਮੁਫਤ ਸਿਹਤ ਸੁਵਿਧਾਵਾਂ ਦੀ, ਅਸੀਂ ਗੱਲ ਕੀਤੀ ਹੈ ਸਿੱਖਿਆ ਸੁਵਿਧਾਵਾਂ ਦੀ ਜੋ ਆਮ ਲੋਕਾਂ ਦੇ ਫਾਇਦੇ ਲਈ ਹੈ। ਇਹਨਾਂ ਦੀ ਪਾਲਿਸੀਜ਼ ਹੈ ਕਾਰਪੋਰੇਟਸ ਦੀ ਪੱਖੀ ਲਈ। ਆਮ ਆਦਮੀ ਪਾਰਟੀ ਨੇ ਜਦੋਂ Delhi ਦੇ ਵਿੱਚ ਸਰਕਾਰ ਬਣੀ, ਇਹਨਾਂ ਨੇ ਪੂਰਾ ਜ਼ੋਰ ਲਗਾਇਆ, ਕੇਜਰੀਵਾਲ ਜੀ ਦੁਬਾਰਾ ਮੁੱਖ ਮੰਤਰੀ ਬਣੇ। ਫਿਰ BJP ਨੇ ਪੂਰਾ ਜ਼ੋਰ ਲਗਾਇਆ ਰੋਕਣ ਲਈ, ਫਿਰ ਮੁੱਖ ਮੰਤਰੀ ਬਣੇ। ਕਾਰਪੋਰੇਸ਼ਨ ਤੇ ਵੀ ਆਮ ਆਦਮੀ ਪਾਰਟੀ ਆ ਗਈ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਆ ਗਈ। ਇਹਨਾਂ ਨੂੰ ਲੱਗਿਆ ਕਿ ਜਿਹੜੀ ਇਹਨਾਂ ਦੀ ਲੋਕ ਪੱਖੀ ਨੀਤੀਆਂ ਹੈ, ਇਹ BJP ਦੇ ਰਸਤੇ ਦੇ ਵਿੱਚ ਸਭ ਤੋਂ ਵੱਡਾ ਰੁਕਾਵਟ ਹੈ ਔਰ ਕੇਜਰੀਵਾਲ ਜੀ ਮੋਦੀ ਜੀ ਦੇ ਲਈ ਸਭ ਤੋਂ ਵੱਡਾ ਚਿਹਰਾ ਖਿਲਾਫ ਹੋ ਸਕਦੇ ਆ, ਸਭ ਤੋਂ ਵੱਡਾ ਡਰ ਕੇਜਰੀਵਾਲ ਜੀ ਦਾ ਹੋ ਸਕਦਾ।
ਲੇਕਿਨ ਤੁਹਾਡੀ ਜਿਹੜੇ, ਚਲੋ ਠੀਕ ਹੈ, ਨੀਤੀਆਂ ਦੇ ਉੱਤੇ ਤਾਂ ਸਵਾਲ ਉੱਠਦੇ ਨੇ, ਲੇਕਿਨ ਢੰਗ ਤਰੀਕਿਆਂ ਤੇ ਬੜੇ ਸਵਾਲ ਉੱਠਦੇ ਨੇ। ਕਹਿੰਦੇ ਕਿ ਆਮ ਆਦਮੀ ਪਾਰਟੀ ਢੰਗ ਤਰੀਕੇ ਵੱਖਰੇ ਅਪਣਾਉਂਦੀ ਹੈ। ਜਿਵੇਂ ਇਲਜ਼ਾਮ ਪਿਛਲੇ ਸਮੇਂ ਦੇ ਵਿੱਚ ਇਹ ਵੀ ਲੱਗਦੇ ਰਹੇ ਕਿ ਜਿਹੜਾ ਸ਼ੰਭੂ ਬਾਰਡਰ ਤੇ ਧਰਨਾ ਲੱਗਾ, ਉਹ ਵੀ ਕਹਿੰਦੇ ਕਿ ਆਮ ਆਦਮੀ ਪਾਰਟੀ ਨੇ ਜਿਹੜਾ ਕਿਸਾਨਾਂ ਨੂੰ ਉਹ ਕੀਤਾ ਕਿ ਤੁਸੀਂ ਮੋਟੀਵੇਟ ਕੀਤਾ, ਜਾਓ ਤੁਸੀਂ ਧਰਨਾ ਲਾਓ, ਅਸੀਂ ਤੁਹਾਡਾ ਸਾਥ ਦਿੰਨੇ ਆ।
ਦੂਜੇ ਪਾਸੇ ਹੁਣ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਭਾਜਪਾ ਦਾ, ਜਿੱਥੇ ਵੀ ਜਾ ਰਹੇ ਨੇ ਭਾਜਪਾ ਦੇ ਲੀਡਰਸ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ, ਉਹਦਾ ਇਲਜ਼ਾਮ ਵੀ ਤੁਹਾਡੇ ਉੱਤੇ ਲੱਗਦਾ, ਕਹਿੰਦੇ ਕਿ ਆਮ ਆਦਮੀ ਪਾਰਟੀ ਨੇ ਮੋਟੀਵੇਟ ਕੀਤਾ ਇਹਨਾਂ ਨੂੰ ਕਿ ਭਾਜਪਾ ਦਾ ਵਿਰੋਧ ਕਰੋ।
ਭਾਜਪਾ ਦਾ ਵਿਰੋਧ ਤਾਂ ਹਰ ਉਹ ਸ਼ਖਸ ਅੱਜ ਦੀ ਡੇਟ ਦੇ ਵਿੱਚ ਕਰ ਰਿਹਾ ਜੋ ਇਸ ਦੇਸ਼ ਨੂੰ ਪਿਆਰ ਕਰਦਾ, ਜੋ ਸੰਵਿਧਾਨ ਨੂੰ ਪਿਆਰ ਕਰਦਾ, ਜੋ ਲੋਕਤੰਤਰ ਨੂੰ ਪਿਆਰ ਕਰਦਾ। ਉਹ ਤਾਂ ਹੋ ਗਈ ਇੱਕ ਰਾਜਨੀਤੀ। ਕਿਸਾਨ ਜਿਹੜਾ ਇਹਨਾਂ ਦਾ ਵਿਰੋਧ ਕਰ ਰਿਹਾ, ਉਹ ਤਾਂ ਭਾਈ ਭਾਜਪਾ ਵਾਲਿਓ ਤੁਹਾਡੇ ਕਰਮਾਂ ਦਾ ਫਲ ਹੈ, ਤੁਹਾਡੀ ਕੇਂਦਰ ਸਰਕਾਰ ਦੀ ਨੀਤੀਆਂ ਦਾ ਫਲ ਹੈ। ਤੁਸੀਂ ਉਹਨਾਂ ਨੇ ਸਵਾ ਸਾਲ ਦੇ ਕਰੀਬ ਉਹ ਸੜਕਾਂ ਤੇ ਬੈਠੇ ਰਹੇ Delhi ਦੀ ਬਰੂਹਾਂ ਤੇ, ਉੱਥੇ ਸੱਤ ਸੌ ਤੋਂ ਵੱਧ ਕਿਸਾਨਾਂ ਦੀ ਮੌਤ ਹੋਈ, ਸ਼ਹਾਦਤ ਹੋਈ। ਤੁਸੀਂ ਉਹਨਾਂ ਨਾਲ ਵਾਅਦੇ ਕੀਤੇ ਕੇਂਦਰ ਸਰਕਾਰ ਨੇ, ਉਹ ਵਾਅਦੇ ਪੂਰੇ ਨਹੀਂ ਕੀਤੇ, ਵਾਅਦਾ ਖਿਲਾਫੀ ਕੀਤੀ। ਜਦੋਂ ਉਹ ਦੁਬਾਰਾ ਹੁਣ Delhi ਜਾਣ ਲੱਗੇ ਐਜੀਟੇਸ਼ਨ ਕਰਨ ਦੇ ਲਈ, ਆਪਣੀ ਆਵਾਜ਼ ਪਹੁੰਚਾਉਣ ਦੇ ਲਈ, ਹਰਿਆਣਾ ਬਾਰਡਰ ਤੇ ਉਹਨਾਂ ਤੇ ਗੋਲੀਆਂ ਚਲਾਈਆਂ, ਹੰਝੂ ਗੈਸ ਦੇ ਗੋਲੇ ਫੈਂਕੇ। ਉਹ ਜਿਹੜੀਆਂ ਸਮੁੰਦਰੀ ਜਹਾਜ਼ਾਂ ਦੇ ਵਿੱਚ ਸਮੁੰਦਰੀ ਲੁਟੇਰਿਆਂ ਨੂੰ ਡਰਾਉਣ ਦੇ ਲਈ ਆਵਾਜ਼ ਹੁੰਦੀ ਹੈ, ਜਿਹੜੀ ਕੰਨਾਂ ਦੇ ਪਰਦੇ ਪਾੜ ਦਿੰਦੀ ਹੈ, ਉਹ ਤੱਕ ਯੂਜ਼ ਕਰਤੀ। ਉਹਨਾਂ ਨੂੰ ਹਰਿਆਣਾ ਨਹੀਂ ਵੜਨ ਦਿੱਤਾ। ਤੇ ਅੱਜ ਅਗਰ ਕਿਸਾਨ ਔਰ ਪਿੰਡਾਂ ਦੇ ਲੋਕ ਕਹਿ ਰਹੇ ਆ ਅਸੀਂ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ, ਤੇ ਇਹ 'ਚ ਆਮ ਆਦਮੀ ਪਾਰਟੀ ਦੀ ਮੋਟੀਵੇਸ਼ਨ ਕਿੱਥੋਂ ਆ ਗਈ ਜੀ?
ਹੂੰ
ਇਹ ਤਾਂ ਭਾਜਪਾ ਦੀ ਕੀਤੀਆਂ ਕਰਤੂਤਾਂ ਦਾ ਫਲ ਉਹਨਾਂ ਨੂੰ ਭੁਗਤਣਾ ਪੈ ਰਿਹਾ ਪਿੰਡਾਂ 'ਚ। ਔਰ ਇਲੈਕਸ਼ਨ ਦੇ ਵਿੱਚ ਤੁਸੀਂ ਰਿਜ਼ਲਟ ਦੇਖੋਗੇ ਇਹਨਾਂ ਨੂੰ ਕਿੰਨਾ ਫਲ ਭੁਗਤਣਾ ਪੈਣਾ। ਇਹ ਗੱਲ ਕਹਿ ਕੇ ਕਿ ਆਮ ਆਦਮੀ ਪਾਰਟੀ ਮੋਟੀਵੇਟ ਕਰ ਰਹੀ ਹੈ, ਇਹ ਤਾਂ ਉਹੀ ਸੁਨੀਲ ਜਾਖੜ ਜੀ ਹੈ ਜਿਨ੍ਹਾਂ ਨੇ ਕਿਸਾਨਾਂ ਦਾ ਧਰਨੇ ਲੱਗਦੇ ਹੀ ਕਹਿਤਾ ਸੀ ਪੰਜਾਬ 'ਚ ਰਾਸ਼ਟਰਪਤੀ ਰਾਜ ਲਾਗੂ ਕਰ ਦਿਓ। ਇਹ ਪੰਜਾਬ ਹਿਤੈਸ਼ੀ ਨਹੀਂ ਹੈ। ਪੰਜਾਬ ਹਿਤੈਸ਼ੀ ਅੱਜ ਤੱਕ ਸੁਨੀਲ ਜਾਖੜ ਜੀ ਨੇ ਕੋਈ ਗੱਲ ਕੀਤੀ ਹੈ? ਕਦੇ ਕੇਂਦਰ ਸਰਕਾਰ ਨੂੰ ਕਿਹਾ ਕਿ ਪੰਜਾਬ ਦਾ ਆਰਡੀਐਫ ਦੇ ਦਿਓ, ਐਨਐਚਐਮ ਦਾ ਪੈਸਾ ਦੇ ਦਿਓ, ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਨਾ ਕਰੋ, ਪੰਜਾਬ ਦੇ ਨਾਲ ਧੱਕਾ ਨਾ ਕਰੋ, ਮਤਭੇਦ ਨਾ ਕਰੋ, ਕਿਸਾਨਾਂ ਨਾਲ ਧੱਕਾ ਨਾ ਕਰੋ, ਕਿਸਾਨਾਂ ਤੇ ਗੋਲੀਆਂ ਨਾ ਚਲਾਓ, ਕਿਸਾਨਾਂ ਦੇ ਹੰਝੂ ਗੈਸ ਦੇ ਗੋਲੇ ਨਾ ਫੈਂਕੋ, ਕਿਸਾਨਾਂ ਨੂੰ ਬੋਲੇ ਨਾ ਕਰੋ, ਆਵਾਜ਼ਾਂ ਜਿਹੜੀਆਂ ਸਮੁੰਦਰੀ ਜਹਾਜ਼ਾਂ ਵਾਲੀਆਂ ਆਵਾਜ਼ਾਂ ਇੱਥੇ ਲਿਆ ਕੇ ਕੀ ਕਰ ਰਹੇ ਆ ਉਹ? ਉਹ ਆਪਣੀ ਕਰਤੂਤਾਂ ਦੇਖ ਨਹੀਂ ਰਹੇ ਤੇ ਇਲਜ਼ਾਮ ਆਮ ਆਦਮੀ ਪਾਰਟੀ।
ਲੇਕਿਨ ਫਿਰ ਵੀ ਇਲਜ਼ਾਮ ਆਦਮੀ ਆਮ ਆਦਮੀ ਪਾਰਟੀ ਦੇ ਪਹਿਲੇ ਵੀ ਲੀਡਰਾਂ ਨੇ ਬਹੁਤ ਲਗਾਏ ਕਿ ਆਪਰੇਸ਼ਨ ਲੋਟਸ ਦੇ ਵੀ ਇਲਜ਼ਾਮ ਲਗਾਏ, ਕਹਿੰਦੇ ਕਿ ਆਪਰੇਸ਼ਨ ਲੋਟਸ ਕੀਤਾ ਜਾ ਰਿਹਾ ਹੈ ਸਾਡੇ ਨਾਲ। ਉਹ ਲੀਡਰ ਬਾਅਦ ਦੇ ਵਿੱਚ ਭਾਜਪਾ 'ਚ ਵੀ ਸ਼ਾਮਲ ਹੋਏ ਨੇ, ਹਜੇ ਵੀ ਇਹ ਗੱਲਾਂ ਕਹੀ ਜਾਂਦੀਆਂ ਨੇ ਕਿ ਆਪਰੇਸ਼ਨ ਲੋਟਸ ਚੱਲ ਰਿਹਾ।
ਤੁਸੀਂ ਸ਼ੀਤਲ ਅੰਗੁਰਾਲ ਜੀ ਦੀ ਗੱਲ ਕਰ ਰਹੇ ਹੋ?
ਹੂੰ ਸ਼ੀਤਲ ਅੰਗੁਰਾਲ, ਸੁਸ਼ੀਲ ਰਿੰਕੂ।
ਰਿੰਕੂ ਜੀ ਔਰ ਸ਼ੀਤਲ ਅੰਗੁਰਾਲ ਜੀ ਤਾਂ ਸਭ ਤੋਂ ਵੱਡਾ ਸਬੂਤ ਹੈ ਆਪਰੇਸ਼ਨ ਲੋਟਸ ਦੇ। ਉਹ ਕਿੱਦਾਂ ਸੁਣੋ, ਸੁਸ਼ੀਲ ਰਿੰਕੂ ਜੀ ਹਾਰੇ ਹੋਏ ਐਮਐਲਏ ਸੀ, ਆਮ ਆਦਮੀ ਪਾਰਟੀ ਨੇ ਐਮਪੀ ਜਿਤਾਇਆ,
ਜੀ,
ਦੁਬਾਰਾ ਟਿਕਟ ਵੀ ਦਿੱਤੀ, ਤੇ ਰਾਤੋਂ ਰਾਤ ਇਹੋ ਜਿਹਾ ਕੀ ਖੇਲ ਹੋਇਆ ਜੀ? ਫਿਰ ਕੁਛ ਤੋਂ ਖੇਲਾ ਹੁਆ, ਜਿੱਦਾਂ ਅਮਿਤ ਸ਼ਾਹ ਜੀ ਕਹਿੰਦੇ ਸੀ, ਜਿਹੜਾ ਰਾਤੋਂ ਰਾਤ ਉਧਰ ਚਲੇ ਗਏ ਟਿਕਟ ਲੈ ਕੇ ਵੀ। ਅੱਛਾ, ਅੰਗੁਰਾਲ ਜੀ ਦੀ ਗੱਲ ਕਰਦੇ ਹੋ, ਅੱਠ ਨੌ ਮਹੀਨੇ ਪਹਿਲਾਂ ਉਹੀ ਸ਼ੋਰ ਮਚਾ ਰਹੇ ਸੀ ਸਾਰੇ ਚੈਨਲਾਂ ਤੇ ਕਿ ਜੀ ਮੈਨੂੰ ਦਬਾਇਆ ਜਾ ਰਿਹਾ, ਮੈਨੂੰ ਖਰੀਦਣ ਦੀ ਕੋਸ਼ਿਸ਼ ਹੋ ਰਹੀ ਹੈ, BJP ਆਪਰੇਸ਼ਨ ਲੋਟਸ ਕਰ ਰਹੀ ਹੈ।
ਹੁਣ BJP 'ਚ ਜਾਂਦੇ ਹੀ ਅਗਲੇ ਦਿਨ ਉਹਨਾਂ ਦਾ ਇਹ ਬਿਆਨ ਆ ਰਿਹਾ, ਤਾਂ ਇਹ ਸਕ੍ਰਿਪਟਡ ਬਿਆਨ ਹੈ ਜਿਹੜਾ ਅਗਲੇ ਦਿਨ ਆ ਰਿਹਾ BJP ਜਾਣ ਤੋਂ ਬਾਅਦ, ਕਿਉਂਕਿ ਅੱਠ ਮਹੀਨੇ ਦਾ ਕਿਸੇ ਦੀ ਆਤਮਾ ਜਾਂ ਜ਼ਮੀਰ ਸੁੱਤਾ ਨਹੀਂ ਰਹਿ ਸਕਦਾ। ਅਗਰ ਸੁੱਤਾ ਰਿਹਾ ਤਾਂ ਫਿਰ ਉਸ ਇਨਸਾਨ ਤੇ ਇਤਬਾਰ ਕਿੱਦਾਂ ਕੀਤਾ ਜਾ ਸਕਦਾ?
ਲੇਕਿਨ ਸੁਸ਼ੀਲ ਰਿੰਕੂ ਜਿਹੜੇ ਨੇ, ਉਹਨਾਂ ਸ਼ੀਤਲ ਅੰਗੁਰਾਲ ਜਿਹੜੇ ਨੇ, ਉਹਨਾਂ ਨੇ ਜਿਸ ਤਰ੍ਹਾਂ ਭਾਜਪਾ ਆਫਿਸ ਚੰਡੀਗੜ੍ਹ ਦੇ ਵਿੱਚ ਆਏ, ਉਹਨਾਂ ਨੇ ਆ ਕੇ ਪ੍ਰੈਸ ਕਾਨਫਰੰਸ ਦੇ ਵਿੱਚ ਬਿਆਨ ਵੀ ਦਿੱਤਾ। ਕਹਿੰਦੇ ਕਿ ਮੈਂ ਜਿਸ ਵਕਤ ਆਪਰੇਸ਼ਨ ਲੋਟਸ ਦੀ ਗੱਲ ਕਰਨੀ ਸੀ, ਮੈਨੂੰ ਪ੍ਰੈਸ਼ਰ ਕੀਤਾ ਗਿਆ, ਮੇਰੇ ਪਰਿਵਾਰ ਨੂੰ ਦਬਾਇਆ ਗਿਆ, ਮੇਰੇ ਪਰਿਵਾਰ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ। ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਕਿਹਾ, ਕਹਿੰਦੇ ਕਿ ਅਗਰ ਹੁਣ ਮੈਨੂੰ ਧਮਕੀਆਂ ਦਿੱਤੀਆਂ ਗਈਆਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ। ਕਹਿੰਦੇ ਮੈਨੂੰ ਦਬਾਅ ਪਾ ਪਾ ਕੇ ਮੇਰੇ ਤੋਂ ਇਹ ਬਿਆਨ ਦਵਾਇਆ ਗਿਆ ਹੈ।
ਨਹੀਂ, ਉਹ ਉਹਨਾਂ ਨੂੰ ਪਹਿਲਾਂ ਇਹ ਵੀ ਕਲੀਅਰ ਕਰ ਦੇਣਾ ਚਾਹੀਦਾ ਵੀ ਜਿਹੜਾ ਉਹ ਭਾਜਪਾ ਦੇ ਦਫ਼ਤਰ 'ਚ ਬੈਠ ਕੇ ਬਿਆਨ ਦੇ ਰਿਹਾ, ਉਹ ਦਬਾਅ ਪਾ ਕੇ ਬਿਠਾਇਆ ਗਿਆ, ਕਿਉਂਕਿ ਉਹ ਤਾਂ ਅੱਠ ਮਹੀਨੇ ਪਹਿਲਾਂ ਦਾ ਬਿਆਨ ਸੀ। ਅੱਠ ਮਹੀਨੇ ਦਬਾਅ 'ਚ ਹੀ ਰਹੇ, ਅੱਠ ਮਹੀਨਿਆਂ ਨੇ ਤੇ ਰਡਾਰ ਹੀ ਲੱਗੀ ਰਹੀ, ਤੇ ਸਰਕਾਰ ਤਾਂ ਹੁਣ ਵੀ ਆਮ ਆਦਮੀ ਪਾਰਟੀ ਦੀ ਉਹ ਸੀ, ਹੁਣ ਵੀ ਹੈ, ਤੇ ਹੁਣ ਫਿਰ ਉਹ ਦਬਾਅ ਕਿੱਥੇ ਗਿਆ? ਇਹ ਸਪਸ਼ਟ ਦੱਸ ਰਿਹਾ ਕਿ ਸੀਤਲ ਅੰਗੁਰਾਲ ਜੀ, ਉਹਨਾਂ ਨੇ ਦੋ ਗੱਲਾਂ ਕਹੀਆਂ ਸੀ ਕਿ ਮੈਨੂੰ ਖਰੀਦਣ ਦੀ ਕੋਸ਼ਿਸ਼ ਹੋਈ, ਮੇਰੇ ਤੇ ਦਬਾਅ ਪਾਇਆ ਗਿਆ, ਤੇ ਹੁਣ ਉਹ ਖਰੀਦਣ ਵਾਲਾ ਪੱਖ ਭਾਰੀ ਜ਼ਿਆਦਾ ਹੋ ਗਿਆ, ਜਿਹੜਾ ਉਹ ਭਾਜਪਾ 'ਚ ਐਂਟਰ ਕਰਦੇ ਹੀ ਐਦਾਂ ਦੇ ਬਿਆਨ ਦੇਣ ਲੱਗ ਗਏ, ਜਾਂ ਦਬਾਅ ਭਾਜਪਾ ਦਾ ਭਾਰੀ ਹੋ ਗਿਆ, ਉਹ ਉਹੀ ਦੱਸ ਸਕਦੇ ਆ। ਸਾਡੇ ਵੱਲੋਂ ਤਾਂ ਉਦੋਂ ਵੀ ਕੋਈ ਦਬਾਅ ਨਹੀਂ ਸੀ, ਉਦੋਂ ਵੀ ਸੱਚਾਈ ਸੀ ਕਿ ਆਪਰੇਸ਼ਨ ਲੋਟਸ ਚੱਲ ਰਿਹਾ, ਕੋਸ਼ਿਸ਼ ਕੀਤੀ ਜਾ ਰਹੀ ਹੈ ਭਾਜਪਾ ਵੱਲੋਂ, ਜਿਹਦਾ ਸਭ ਤੋਂ ਵੱਡਾ ਮੋਹਰਾ ਹੀ ਸੀਤਲ ਅੰਗੁਰਾਲ ਜੀ ਸੀਗੇ ਜਿਨ੍ਹਾਂ ਨੇ ਦੱਸਿਆ ਸੀ। ਤੇ ਅੱਠ ਮਹੀਨੇ ਬਾਅਦ ਹੁਣ ਉਹ ਭਾਜਪਾ 'ਚ ਜਾ ਕੇ ਇਹ ਗੱਲ ਕਹਿ ਰਹੇ ਆ, ਤਾਂ ਉਹੀ ਉਹਨਾਂ ਦਾ ਲਗਾਏ ਇਲਜ਼ਾਮ ਸਾਬਤ ਵੀ ਹੋ ਰਹੇ ਆ।
ਲੇਕਿਨ ਉਹ ਐਫ ਆਈ ਆਰ ਵੀ ਹੋਈ ਸੀ ਉਸ ਵੇਲੇ, ਉਹਦੇ ਉੱਤੇ ਵੀ ਕੋਈ ਅੱਗੇ ਪ੍ਰੋਸੀਡਿੰਗ ਨਹੀਂ ਹੋਈ। ਤੁਸੀਂ ਐਡਵੋਕੇਟ ਹੋ, ਤੁਸੀਂ ਵਕੀਲ ਹੋ, ਇਹਦੇ ਬਾਰੇ ਜ਼ਿਆਦਾ ਜਾਣਦੇ ਹੋ, ਉਹਦੇ ਉੱਤੇ ਕੀ ਅਪਡੇਟ ਹੈ?
ਉਹ ਦੇਖੋ, ਇਨਵੈਸਟੀਗੇਟਿੰਗ ਆਫੀਸਰ ਉਹਦੇ ਬਾਰੇ ਜ਼ਿਆਦਾ ਡਿਟੇਲ 'ਚ ਦੱਸ ਸਕਦਾ, ਪਰ ਮੈਂ ਜਿੱਥੋਂ ਤੱਕ ਸਮਝਦਾ, ਕਿਉਂਕਿ ਸਾਡੀ ਪਾਰਟੀ ਨੇ ਤਾਂ, ਸਾਡੇ ਐਮ ਐਲ ਏਜ਼ ਨੇ ਤਾਂ ਉਹ ਮੋਬਾਈਲ ਨੰਬਰ ਵੀ ਤੁਹਾਡੇ ਸਾਹਮਣੇ ਓਪਨ ਕਰਤੇ ਸੀਗੇ, ਜਿਹੜੇ ਮੋਬਾਈਲ ਨੰਬਰਸ ਤੋਂ ਕਾਲਸ ਆ ਰਹੀਆਂ ਸੀ, ਪਰ ਉਹ ਬਾਹਰੋਂ ਕਾਲਸ ਆ ਰਹੀਆਂ, ਇੰਟਰਨੈਸ਼ਨਲ ਨੰਬਰਸ ਯੂਜ਼ ਕੀਤੇ ਜਾ ਰਹੇ ਆ, ਸੋ ਸਮਾਂ ਤਾਂ ਲੱਗਦਾ।
ਹੂੰ ਹੂੰ ਲੇਕਿਨ ਦੂ ਵਿਰੋਧੀ ਧਿਰਾਂ ਕਹਿੰਦੇ ਆ ਕਿ ਸਰਕਾਰ ਤੁਹਾਡੇ ਹੈ, ਸਭ ਕੁਝ ਤੁਹਾਡੇ ਹੱਥ ਦੇ ਵਿੱਚ ਹੈ, ਤੁਸੀਂ ਕੁਝ ਵੀ ਕਰ ਸਕਦੇ ਹੋ। ਲੇਕਿਨ ਫਿਰ ਉਧਰਲੇ ਪਾਸੇ ਤੁਹਾਨੂੰ ਨਹੀਂ ਲੱਗਦਾ ਕਿ ਜ਼ਿਆਦਾ ਰੁਖ ਕਰਨਾ ਚਾਹੀਦਾ? ਆਪਰੇਸ਼ਨ ਲੋਟਸ ਨਾਲ ਸਿਰਫ ਤੁਸੀਂ ਨਹੀਂ, ਜਿਹੜੇ ਹੋਰ ਪਾਰਟੀਆਂ ਦੇ ਲੀਡਰ ਜਾ ਰਹੇ ਨੇ, ਕਿ ਉਹਨਾਂ ਦੇ ਉੱਤੇ ਵੀ ਆਪਰੇਸ਼ਨ ਲੋਟਸ ਹੀ ਤੁਸੀਂ ਕਹੋਗੇ?
ਨਹੀਂ ਨਹੀਂ, ਅਸੀਂ ਸਾਡੀ ਸਰਕਾਰ ਜ਼ਰੂਰ ਹੈ, ਪਰ ਅਸੀਂ BJP ਦੀ ਤਰ੍ਹਾਂ ਝੂਠੀ ਗਵਾਹੀਆਂ ਬਣਾ ਕੇ ਜਾਂ ਝੂਠੇ ਫਰੇਮ ਕਰਕੇ ਕਿਸੇ ਨੂੰ ਫਰੇਮ ਨਹੀਂ ਕਰਦੇ। ਅਸੀਂ ਤਾਂ ਸੱਚਾਈ ਸਾਹਮਣੇ ਲਿਆਵਾਂਗੇ।
ਅੱਛਾ, ਇੱਕ ਆਖਰੀ ਸਵਾਲ ਤੁਹਾਡੇ ਤੋਂ ਸਰ ਮੈਂ ਜ਼ਰੂਰ ਕਰੂੰਗੀ। ਜਿਸ ਵਕਤ ਅਸੀਂ ਮੌਜੂਦਾ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਗੱਲ ਕਰਦੇ ਹਾਂ, ਇਸ ਵਕਤ ਜਿਹੜੀ ਸਥਿਤੀ ਤੁਸੀਂ ਪੰਜਾਬ ਦੇ ਵਿੱਚ ਦੇਖ ਰਹੇ ਹੋ, ਲਗਾਤਾਰ ਲੀਡਰਸ ਦਾ ਇੱਧਰ ਉੱਧਰ ਜਾਣਾ ਵੀ ਹੋ ਰਿਹਾ, ਲੇਕਿਨ ਮੌਜੂਦਾ ਸਥਿਤੀ ਆਮ ਆਦਮੀ ਪਾਰਟੀ ਦੀ ਕਿੱਥੇ ਹੈ? ਲੱਗਦਾ ਹੈ ਕਿ ਇਸ ਵਾਰੀ ਤੇਰਾਂ ਜ਼ੀਰੋ ਜਿਹੜੇ ਮੁੱਖ ਮੰਤਰੀ ਪੰਜਾਬ ਕਹਿੰਦੇ ਨੇ, ਉਹਦੇ ਉੱਤੇ ਤੇਰਾਂ ਜ਼ੀਰੋ ਹੋਏਗਾ?
ਮੁੱਖ ਮੰਤਰੀ ਜੀ ਨੇ ਕਿਹਾ ਔਰ ਸੱਚਾਈ ਵੀ ਹੈ, ਗਰਾਊਂਡ ਲੈਵਲ ਤੇ ਵੀ ਹੈ, ਇਹ ਤੇ ਸ਼ੱਕ ਨਹੀਂ ਕਰਨਾ ਚਾਹੀਦਾ, ਕਿਉਂਕਿ ਬਾਕੀ ਪਾਰਟੀਆਂ ਦੀ ਹਾਲਤ ਤੁਸੀਂ ਦੇਖ ਲਓ, ਹਾਲੇ ਤੱਕ ਤਾਂ ਉਹਨਾਂ ਕੋਲੋਂ ਕੈਂਡੀਡੇਟ ਅਨਾਉਂਸ ਨਹੀਂ ਹੋ ਰਹੇ। ਆ ਭਾਜਪਾ ਨੇ ਛੇ ਕੀਤੇ ਸੀਗੇ, ਚਾਰ ਲਗਾਤਾਰ ਬਾਹਰੋਂ ਹੀ ਆਏ ਸੀਗੇ ਇਮੀਡੀਏਟਲੀ।
ਤੇ ਇੱਕ ਮੇਰੇ ਖਿਆਲੋਂ ਕੋਈ ਆਫੀਸਰ ਰਿਟਾਇਰ ਆਏ ਹੈ, ਡਿਪਲੋਮੈਟ ਹੈ, ਤੇ ਇੱਕ ਜਿਹੜੇ ਇਹਨਾਂ ਨੇ ਆਪਣੇ ਵਰਕਰ ਕਹਿੰਦੇ ਸੀ ਅਸੀਂ ਵਰਕਰ ਅਨਾਉਂਸ ਕਰਤੇ ਗੁਰਦਾਸਪੁਰ ਤੋਂ, ਉਹਨਾਂ ਦੇ ਖਿਲਾਫ ਸਲਾਰੀਆ ਜੀ ਵੀ ਵਿਰੋਧ ਚ ਆ ਗਏ, ਖੰਨਾ ਜੀ ਦੀ ਵਾਈਫ ਵੀ ਵਿਰੋਧ ਚ ਆ ਗਏ। ਤੇ ਤੁਸੀਂ ਹਾਲਤ ਦੇਖ ਰਹੇ ਹੋ, ਕਾਂਗਰਸ ਦੀ ਹਾਲੇ ਤੱਕ ਲਿਸਟ ਨਹੀਂ ਸੀ ਫਾਈਨਲ ਹੋ ਪਾ ਰਹੀ। ਪਟਿਆਲਾ ਸੀਟ ਤੇ ਤੁਸੀਂ ਵਿਦਰੋਹ ਦੇਖ ਹੀ ਰਹੇ ਹੋ ਗਾਂਧੀ ਜੀ ਦਾ ਕਿੰਨਾ ਕੁ ਹੋ ਰਿਹਾ, ਗਾਂਧੀ ਜੀ ਜੁਆਇਨ ਹੋਏ ਆ।
ਜੀ।
ਤੇ ਇੱਕ ਆਮ ਆਦਮੀ ਪਾਰਟੀ ਹੈ ਜਿਹਨੇ ਕੌਨਫੀਡੈਂਟਲੀ ਆਪਣੇ ਨੌ ਨੌ ਦੇ ਕਰੀਬ ਆਪਣੇ ਐਮਪੀ ਡਿਕਲੇਅਰ ਵੀ ਕਰਤੇ, ਸੀਟਾਂ ਡਿਕਲੇਅਰ ਵੀ ਕਰਤੀਆਂ ਕਿ ਇਹ ਕੈਂਡੀਡੇਟ ਹੋਣਗੇ, ਤੇ ਬੜੀ ਜਲਦੀ ਇੱਕ ਦੋ ਦਿਨ ਚ ਬਾਕੀ ਚਾਰ ਵੀ ਕਰਨ ਆ ਰਹੇ ਆ। ਤੇ ਜਿਹੜੀ ਕੌਨਫੀਡੈਂਟਲੀ ਲੋਕਾਂ ਦੇ ਵਿੱਚ ਵਿਚਰ ਵੀ ਰਹੀ ਹੈ, ਲੋਕਾਂ ਦਾ ਸਾਨੂੰ ਉਤਸ਼ਾਹ ਵੀ ਮਿਲ ਰਿਹਾ, ਲੋਕਾਂ ਦਾ ਸਮਰਥਨ ਵੀ ਮਿਲ ਰਿਹਾ, ਔਰ ਲੋਕ ਇਹ ਵੀ ਦੇਖ ਰਹੇ ਆ ਕਿ ਇਹੀ ਉਹ ਸਰਕਾਰ ਹੈ ਜਿਹਨੇ ਪਹਿਲੇ ਦੋ ਸਾਲ ਦੇ ਵਿੱਚ ਇੰਨਾ ਕੰਮ ਕੀਤਾ ਜੋ ਪਿਛਲੀਆਂ ਪੰਜ ਸਾਲਾਂ ਦੇ ਵਿੱਚ ਸਰਕਾਰਾਂ ਨਹੀਂ ਕਰ ਸਕੀਆਂ। ਅਸੀਂ ਦੋ ਸਾਲ ਦੇ ਵਿੱਚ ਵਿੱਚ ਲੋਕਾਂ ਦੇ ਬਜਟ ਦੇ ਵਿੱਚ ਉਹਨਾਂ ਨੂੰ ਕਿੰਨੀ ਸਹੂਲਤ ਦਿੱਤੀ ਹੈ ਕਿ ਤਿੰਨ ਸੌ ਯੂਨਿਟ ਫ੍ਰੀ ਕਰਕੇ ਚਾਰ ਤੋਂ ਪੰਜ ਹਜ਼ਾਰ ਰੁਪਏ ਮਹੀਨਾ ਹਰ ਪਰਿਵਾਰ ਦਾ ਬਚ ਰਿਹਾ। ਲੋਕਾਂ ਦਾ ਜਿਹੜਾ ਹੈ ਐਜੂਕੇਸ਼ਨ ਤੇ ਖਰਚਾ ਹੁੰਦਾ ਸੀ, ਅਸੀਂ ਲੋਕਾਂ ਨੂੰ ਵਧੀਆ ਐਜੂਕੇਸ਼ਨ ਸਕੂਲ ਆਫ ਐਮੀਨੈਂਸ ਦੇ ਰਾਹੀਂ ਦੇਣ ਦੀ ਗੱਲ ਕੀਤੀ ਹੈ। ਅਸੀਂ ਲੋਕਾਂ ਨੂੰ ਸਿਹਤ ਸੁਵਿਧਾਵਾਂ ਦਾ ਜਿਹੜਾ ਉਹਨਾਂ ਦਾ ਖਰਚਾ ਹੁੰਦਾ ਸੀ ਉਹਦੇ ਵਿੱਚ ਰਾਹਤ ਦੇਣ ਦੀ ਗੱਲ ਕੀਤੀ ਹੈ। ਅੱਜ ਤੁਸੀਂ ਦੇਖੋ ਸਰਕਾਰੀ ਹਸਪਤਾਲਾਂ 'ਚ ਜਾ ਕੇ ਦਵਾਈਆਂ ਸਕੂਲ ਹਸਪਤਾਲਾਂ ਦੇ ਵਿੱਚੋਂ ਮਿਲ ਰਹੀਆਂ। ਸੋ ਬਿਲਕੁਲ ਇਹ ਤੇਰਾਂ ਜ਼ੀਰੋ ਜੋ ਭਗਵੰਤ ਮਾਨ ਜੀ ਨੇ ਕਿਹਾ ਸਾਨੂੰ ਪੂਰਾ ਹੁੰਦਾ ਨਜ਼ਰ ਆ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਦੇ ਲਈ। ਅਸੀਂ ਗੱਲ ਕਰ ਰਹੇ ਸੀਗੇ ਆਮ ਆਦਮੀ ਪਾਰਟੀ ਦੇ ਜਿਹੜੇ ਸੀਨੀਅਰ ਸਪੋਕਸਪਰਸਨ ਵਿਕਰਮਜੀਤ ਪਾਸੀ ਦੇ ਨਾਲ। ਉਹਨਾਂ ਨੇ ਸਿੱਧੇ ਤੌਰ ਤੇ ਜਿਸ ਤਰੀਕੇ ਦੇ ਨਾਲ ਕਿਹਾ, ਕਹਿੰਦੇ ਕਿ ਤੇਰਾਂ ਜ਼ੀਰੋ ਜਿਹੜਾ ਮੁੱਖ ਮੰਤਰੀ ਨੇ ਕਿਹਾ ਐਤਕੀ, ਕਹਿੰਦੇ ਤੇਰਾਂ ਜ਼ੀਰੋ ਵੀ ਹੋਏਗਾ। ਜਿਸ ਤਰੀਕੇ ਦੇ ਨਾਲ ਪਿਛਲੀਆਂ ਚੋਣਾਂ ਦੇ ਵਿੱਚ ਬਾਨਵੇਂ ਸੀਟਾਂ ਦਾ ਫਤਵਾ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਦਿੱਤਾ ਸੀ, ਉਸੇ ਤਰੀਕੇ ਦੇ ਨਾਲ ਕਹਿੰਦੇ ਕਿ ਤੇਰਾਂ ਜ਼ੀਰੋ ਵੀ ਕੀਤਾ ਜਾਏਗਾ। ਔਰ ਕਹਿੰਦੇ ਕਿ ਜਿਹੜੇ ਲੋਕ ਜਾ ਰਹੇ ਨੇ, ਜਿਹੜੇ ਉਸ ਤੋਂ ਬਾਅਦ ਪਾਰਟੀਆਂ ਦੂਜੀ ਪਾਰਟੀਆਂ ਦੇ ਵਿੱਚ ਜਾ ਕੇ ਬਿਆਨ ਦੇ ਰਹੇ ਨੇ ਔਰ ਆਪਰੇਸ਼ਨ ਲੋਟਸ ਦੀ ਗੱਲ ਕਰ ਰਹੇ ਨੇ, ਤੇ ਉਹ ਖੁਦ ਹੀ ਇੱਕ ਆਪਰੇਸ਼ਨ ਲੋਟਸ ਦਾ ਅਸਲੀ ਜਿਹੜਾ ਆ ਉਹ ਤੁਸੀਂ ਦੇਖ ਸਕਦੇ ਹੋ ਕਿ ਉਹੀ ਇੱਕ ਪੁਤਲਾ ਉਹ ਨੇ ਜਿਹੜੇ ਆਪਰੇਸ਼ਨ ਲੋਟਸ ਦਾ ਸ਼ਿਕਾਰ ਹੋਏ ਨੇ। ਲੇਕਿਨ ਦੇਖਣਾ ਹੋਏਗਾ ਦੋ ਹਜ਼ਾਰ ਚੌਵੀ ਦੇ ਵਿੱਚ ਐਮਪੀ ਚੋਣਾਂ ਦੇ ਵਿੱਚ ਲੋਕ ਕਿਹਦੇ ਉੱਤੇ ਫਤਵਾ ਦਿੰਦੇ ਨੇ ਔਰ ਕਿਹਨੂੰ ਆਪਣੇ ਦਾਅਵੇਦਾਰ ਬਣਾਉਂਦੇ ਨੇ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.